ਅੱਜ ਅਸੀਂ ਜਿਸ ਮਹਾਨ ਉਤਸਵ ਦੀ ਯਾਦ ਵਿੱਚ ਬੈਠੇ ਹੋਏ ਹਾਂ, ਉਹਨਾਂ ਦੇ ਚਰਨਾਂ ਨੂੰ ਮਸਤਕ ਵਿੱਚ ਵਸਾ ਕੇ, ਦਿਲ ਵਿੱਚ ਯਾਦ ਕਰਕੇ ਉਹਨਾਂ ਦੇ ਚਰਨਾਂ ਦਾ ਪਦਮ ਸੀ ਜਿਹੜਾ ਤਿਲ ਸੀ ਚਰਨ ਦੇ ਵਿੱਚ, ਉਸ ਦੀ ਸਿਮਰਤੀ ਕਰਕੇ ਗੱਜ ਕੇ ਆਖੋ, ਧੰਨ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ।
ਧੰਨ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਸਾਹਿਬ।
ਲਿਖਿਆ ਹੈ, ਜਦ ਜਦ ਦੁਨੀਆ ਤੇ ਅਧਰਮ ਫੈਲਦਾ ਹੈ, ਪਾਪ ਪ੍ਰਵਿਰਤ ਹੁੰਦੇ ਨੇ, ਧਰਮ ਦਾ ਨਾਸ਼ ਹੁੰਦਾ ਹੈ, ਉਦੋਂ ਉਦੋਂ ਕੋਈ ਮਹਾਨ ਜੋਤੀ ਸੰਸਾਰ ਦੇ ਉੱਤੇ ਆਇਆ ਕਰਦੀ ਹੈ। ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਦਾ ਪ੍ਰਾਦੁਰਭਾਵ ਇਸ ਸ੍ਰੀ ਭੈਣੀ ਸਾਹਿਬ ਦੀ ਪਾਵਨ ਭੂਮੀ ਵਿੱਚ ਉਦੋਂ ਹੋਇਆ ਜਦ ਇਹ ਸਾਰੇ ਦਾ ਸਾਰਾ ਗੁਰਦੁਆਰਾ ਸ੍ਰੀ ਭੈਣੀ ਸਾਹਿਬ ਇੱਕ ਜੇਲ੍ਹ ਦੀ ਸ਼ਕਲ ਦੇ ਵਿੱਚ ਅੰਗਰੇਜ਼ ਨੇ ਤਬਦੀਲ ਕਰ ਦਿੱਤਾ ਹੋਇਆ ਸੀ। ਅੱਜ ਸਾਨੂੰ ਨਹੀਂ ਪਤਾ, ਅਸੀਂ ਭੁੱਲ ਗਏ ਹੋਏ ਹਾਂ ਕਿ ਡਿਉਢੀ ਵਿੱਚ ਵੜਦਿਆਂ ਹੀ ਜਿੱਥੇ ਸਦਾ ਵਰਤ ਲੱਗਿਆ ਹੋਇਆ ਹੈ, ਉਸ ਥਾਂ ਦੇ ਉੱਤੇ ਅੰਗਰੇਜ਼ ਸਰਕਾਰ ਦੇ ਦਸ ਸਿਪਾਹੀ ਤੇ ਇੱਕ ਛੋਟਾ ਥਾਣੇਦਾਰ ਬੈਠ ਕੇ ਹੁੱਕੇ ਗੁੜਗੁੜਾਇਆ ਕਰਦੇ ਸਨ। ਨਾਮਧਾਰੀ ਪੰਥ ਮਜਬੂਰ ਸੀ। ਇਹ ਨਹੀਂ ਸੀ ਗੱਲ ਕਿ ਪੰਥ ਉਹਨਾਂ ਨੂੰ ਸੋਧ ਨਹੀਂ ਸੀ ਸਕਦਾ, ਪਰ ਸ੍ਰੀ ਸਤਿਗੁਰੂ ਹਰੀ ਸਿੰਘ ਜੀ, ਸ੍ਰੀ ਮਾਤ ਜੀਵਨ ਕੌਰ ਜੀ ਹਮੇਸ਼ਾ ਕਿਹਾ ਕਰਦੇ ਕਿ ਹੱਥ ਨਹੀਂ ਚੱਕਣਾ, ਜੰਗ ਨਹੀਂ ਕਰਨਾ, ਤਲਵਾਰ ਨਹੀਂ ਉਠਾਣੀ, ਅਰਦਾਸ ਕਰਨੀ ਕਿ ਹੇ ਸਤਿਗੁਰ ਸੱਚੇ ਪਾਤਸ਼ਾਹ, ਜਿਹਾ ਕਿ ਸਤਿਗੁਰੂ ਰਾਮ ਸਿੰਘ ਜੀ ਨੇ ਹੁਕਮਨਾਮਿਆਂ ਵਿੱਚ ਲਿਖਿਆ ਸੀ ਕਿ ਅਰਦਾਸ ਕਰੋ, ਜੇ ਜੋਰਾਵਰ ਹੋਵੇ ਸਭ ਨੇ ਅਰਦਾਸ ਕਰਨੀ, ਹੇ ਸਤਿਗੁਰੂ ਇਹ ਇੱਥੇ ਆਉਣ ਜੋਗਾ ਹੀ ਨਾ ਰਹੇ।
ਸਾਧ ਸੰਗਤ, ਉਹ ਜ਼ਮਾਨਾ ਮਹਾ ਅੰਧ ਘੋਰ ਦਾ ਸੀ, ਸੰਗਤ ਵਿਲਕਦੀ ਸੀ। ਸਤਿਗੁਰੂ ਹਰੀ ਸਿੰਘ ਜੀ ਦੇ ਦਰਸ਼ਨ ਕਰਨ ਨੂੰ ਅੰਦਰ ਨਹੀਂ ਸੀ ਜਾਣ ਦਿੱਤਾ ਜਾਂਦਾ। ਅੱਜ ਦੁਨੀਆ ਨੂੰ ਕੀ ਪਤਾ ਹੈ ਕਿ ਅਖੰਡ ਪਾਠ ਕਿਸ ਤਰ੍ਹਾਂ ਕੀਤੇ ਜਾਂਦੇ ਸੀ। ਨਾਮਧਾਰੀਓ, ਮੈਂ ਅੱਜ ਨਾਮਧਾਰੀ ਨਹੀਂ ਰਿਹਾ, ਕੂਕਾ ਹੋ ਗਿਆ ਹਾਂ। ਤੁਸੀਂ ਹੈਰਾਨ ਹੋਵੋਗੇ ਕਿ ਕੂਕਾ ਤੇ ਨਾਮਧਾਰੀ ਕੋਈ ਦੋ ਚੀਜ਼ਾਂ ਨੇ। ਮੈਂ ਤੁਹਾਨੂੰ ਦੱਸਦਾ ਹਾਂ, ਦੋ ਚੀਜ਼ਾਂ ਨੇ। ਤੁਸੀਂ ਨਾਮਧਾਰੀ ਹੋ, ਨਾਮ ਜਪਦੇ ਹੋ, ਸਤਿਗੁਰਾਂ ਦੀ ਮਰਿਆਦਾ ਰੱਖਦੇ ਹੋ, ਸਤਿਗੁਰੂ ਦੇ ਹੁਕਮ ਵਿੱਚ ਚੱਲਦੇ ਹੋ। ਜਿਹੜੇ ਮਰਿਆਦਾ ਵਾਲੇ ਹੋਣ, ਹੁਕਮ ਚੱਲਦੇ ਹੋਣ, ਉਹ ਤੇ ਨਾਮਧਾਰੀ ਨੇ। ਪਰ ਪਿੰਡਾਂ ਵਿੱਚ ਤੁਸੀਂ ਕਦੇ ਸੁਣਿਆ ਹੋਊ, ਜਿਨ੍ਹਾਂ ਦਾ ਕੋਈ ਵੱਡ ਵਡੇਰਾ ਸਤਿਗੁਰੂ ਰਾਮ ਸਿੰਘ ਦੀ ਸ਼ਰਨ ਪਿਆ ਸੀ, ਜਿਨ੍ਹਾਂ ਦਾ ਕੋਈ ਵੱਡਾ ਕਦੇ ਨਾਮਧਾਰੀ ਹੋਇਆ ਸੀ, ਲੇਕਿਨ ਅੱਜ ਉਹ ਸਾਰੇ ਦੇ ਸਾਰੇ ਖੁੱਲੇ ਹੋ ਗਏ ਨੇ, ਸਿੱਖ ਨਹੀਂ ਰਹੇ। ਪਰ ਅੱਲ ਉਹਨਾਂ ਦੀ ਹੁਣ ਵੀ ਕੀ ਹੈ ਜੀ, ਸਾਡੇ ਪਿੰਡ ਵਿੱਚ ਵੀ ਇੱਕ ਘਰ ਕੂਕਿਆਂ ਦਾ ਹੈਗਾ, ਉਹ ਕੂਕੇ ਕਹਾਉਂਦੇ ਨੇ। ਜਦ ਮਰਜ਼ਾਦਾ ਰੱਖੀ ਹੋਈ ਸੀ, ਜਿਨ੍ਹਾਂ ਨੇ ਅੱਜ ਮਰਜ਼ਾਦਾ ਰੱਖੀ ਹੋਈ ਏ, ਉਹ ਜਾ ਕੇ ਦੇਖਣ, ਲੰਗਰ ਹੈ ਜਿਹੜਾ ਵੱਡਾ, ਉਸ ਲੰਗਰ ਦੀ ਲੋਅ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਉੱਨੀ ਸੌ ਚੌਦਾਂ ਬਿਕਰਮੀ ਦੇ ਵਿੱਚ ਆਪਣੇ ਹੱਥ ਨਾਲ ਲਾਈ ਸੀ, ਜਿਹੜੀ ਅੱਜ ਤੀਕਰ ਉਸੇ ਤਰ੍ਹਾਂ ਕਾਇਮ ਹੈ। ਸੂਈ ਦੇ ਨੱਕੇ ਜਿੰਨਾ ਛੇਦ ਉਹਦੇ ਵਿੱਚ ਉਦੋਂ ਸੀ, ਸੂਈ ਦੇ ਨੱਕੇ ਜਿੰਨਾ ਛੇਦ ਹੁਣ ਵੀ ਉਹਦੇ ਵਿੱਚ ਹੈ। ਉਹ ਲੋਹਾ ਨਾ ਗਲਦਾ ਹੈ, ਨਾ ਕੱਸਦਾ ਹੈ, ਨਾ ਟੁੱਟਦਾ ਹੈ, ਨਾ ਸੜਦਾ ਹੈ। ਪਤਾ ਨਹੀਂ ਕਿੰਨੇ ਕਾਲ ਉਸ ਲੋਹ ਨੇ ਲੰਘਾਏ ਨੇ, ਕਿੰਨੇ ਭੁੱਖੇ ਬਾਗੜੀਆਂ ਨੂੰ ਰੋਟੀ ਦਿੱਤੀ ਏ, ਕਿੰਨੇ ਰੱਜ ਰੱਜ ਕੇ ਖਾਂਦੇ ਰਹੇ ਨੇ। ਜਿਸ ਥਾਂ ਦੇ ਉੱਤੇ ਉਸ ਲੋਹ ਦੇ ਪ੍ਰਸ਼ਾਦੇ ਰੱਖਣ ਦਾ ਟੋਕਰਾ ਹੁੰਦਾ ਸੀ, ਜਿਨ੍ਹਾਂ ਨੇ ਅੰਗਰੇਜ਼ੀ ਤਾਰੀਖ ਪੜ੍ਹੀ ਹੈ ਉਹਨਾਂ ਨੂੰ ਪਤਾ ਹੈ ਕਿ ਅੰਗਰੇਜ਼ ਬੜੇ ਫਖਰ ਨਾਲ ਕਿਹਾ ਕਰਦੇ ਸਨ ਕਿ ਬੰਗਾਲ ਦੇ ਹੁਕਮਰਾਨ ਨੇ ਅੰਗਰੇਜ਼ਾਂ ਨੂੰ ਬਲੈਕ ਹੋਲ ਦੇ ਵਿੱਚ ਰੱਖਿਆ ਸੀ। ਇੱਕ ਕੋਠੜੀ ਸੀ ਅੱਠ ਅੱਠ ਫੁੱਟ, ਜਿਹਦੇ ਵਿੱਚ ਇੱਕ ਸੌ ਆਦਮੀ ਕੇ ਕਿੰਨੇ ਆਦਮੀ ਉਹਦੇ ਵਿੱਚ ਬੰਦ ਕਰ ਦਿੱਤੇ ਸੀ, ਜਿਨ੍ਹਾਂ ਦੇ ਵਿੱਚੋਂ ਕੁਝ ਦਮ ਘੁੱਟ ਕੇ ਮਰ ਗਏ ਸੀ। ਪਰ ਨਾਮਧਾਰੀਓ, ਉਸ ਪ੍ਰਸ਼ਾਦੇ ਰੱਖਣ ਵਾਲੇ ਟੋਕਰੇ ਦੇ ਹੇਠਾਂ ਸਤਿਗੁਰੂ ਹਰੀ ਸਿੰਘ ਜੀ ਨੇ ਇੱਕ ਟੋਆ ਪਟਵਾਇਆ ਹੋਇਆ ਸੀ। ਜਦੋਂ ਅੰਗਰੇਜ਼ ਨੂੰ ਪਤਾ ਲੱਗ ਜਾਂਦਾ ਸੀ ਕਿ ਕੂਕੇ ਅਖੰਡ ਪਾਠ ਕਰਦੇ ਨੇ, ਉਦੋਂ ਹੀ ਪੁਲਿਸ ਦੀ ਧਾੜ ਇਕੱਠੀ ਆ ਹੁੰਦੀ ਸੀ। ਗ੍ਰਿਫਤਾਰ ਕਰਨ ਦੇ ਵਾਸਤੇ ਕੀ ਕੀਤਾ ਜਾਂਦਾ ਸੀ ਫਿਰ? ਉਹ ਪ੍ਰਸ਼ਾਦਿਆਂ ਵਾਲਾ ਟੋਕਰਾ ਚੁੱਕ ਕੇ ਗ੍ਰੰਥੀਆਂ ਸਿੰਘਾਂ ਨੂੰ ਉਸ ਟੋਏ ਦੇ ਵਿੱਚ ਖੜਾ ਕਰਕੇ ਉੱਤੇ ਪ੍ਰਸਾਦਿਆਂ ਵਾਲਾ ਟੋਕਰਾ ਰੱਖ ਦਿੱਤਾ ਜਾਂਦਾ ਸੀ। ਇਸ ਤਰ੍ਹਾਂ ਬਚਾਇਆ ਜਾਂਦਾ ਸੀ, ਇਸ ਤਰ੍ਹਾਂ ਅਖੰਡ ਪਾਠ ਹੁੰਦੇ ਸੀ। ਅੱਜ ਦੁਨੀਆ 'ਚ ਰੌਲਾ ਹੈ, ਜ਼ਰਾ ਕੁ ਗੱਲ ਹੋ ਜਾਏ, ਕਿਸੇ ਲੀਡਰ ਦੀ ਉਂਗਲੀ ਨੂੰ ਗੰਡੇਰੀਆਂ ਚੂਪਦਿਆਂ ਚੀਰ ਆ ਜਾਏ ਤਾਂ ਅਖਬਾਰਾਂ ਵਿੱਚ ਲਿਖਿਆ ਜਾਂਦਾ ਹੈ, ਜ਼ੁਲਮ ਹੋ ਗਿਆ, ਅਤਿਆਚਾਰ ਹੋ ਗਿਆ, ਬੜਾ ਭਾਰਾ ਸਾਕਾ ਵਰਤ ਗਿਆ। ਪਰ ਉਸ ਜ਼ਮਾਨੇ ਦੇ ਅੰਦਰ ਜਦ ਕੂਕੇ ਇਹ ਕਸ਼ਟ ਚੱਲਦੇ ਸੀ, ਨਾ ਕੋਈ ਲੀਡਰ ਬੋਲਦਾ ਸੀ, ਅੰਗਰੇਜ਼ ਨੇ ਤਾਂ ਕੀ ਬੋਲਣਾ ਸੀ, ਨਾ ਕੋਈ ਅਖਬਾਰ ਬੋਲਦਾ ਸੀ। ਉਹ ਦੂਰ ਦੀਆਂ ਗੱਲਾਂ ਛੱਡ ਦਿਓ, ਜਦ ਲਾਲਾ ਲਾਜਪਤ ਰਾਏ ਸਾਹਿਬ ਮੁੜ ਕੇ ਪੰਜਾਬ ਦੇ ਵਿੱਚ ਅਮਰੀਕਾ ਦੇ ਵਿੱਚੋਂ ਆਏ, ਉੱਨੀ ਸੌ ਅਠਾਰਾਂ ਇੱਕੀ ਦੇ ਦਰਮਿਆਨ ਦੀਆਂ ਗੱਲਾਂ ਨੇ, ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਮਹਾਰਾਜ ਨੇ ਮੈਨੂੰ ਮਹਾਰਾਜ ਗੁਰਦਿਆਲ ਸਿੰਘ ਜੀ ਨੂੰ ਭੇਜਿਆ ਕਿ ਲਾਲਾ ਲਾਜਪਤ ਰਾਏ ਜੀ ਨੂੰ ਆਖੋ, ਸਾਡੇ ਬੂਹੇ ਦੇ ਉੱਤੇ ਜਿਹੜੀ ਪੁਲਿਸ ਬੈਠੀ ਹੋਈ ਏ ਉਸ ਨੂੰ ਦੂਰ ਕਰਨ ਲਈ ਉਹ ਵਕੀਲ ਹਨ, ਸਾਡਾ ਕੇਸ ਅਦਾਲਤ ਵਿੱਚ ਲੜਨ। ਸਾਡੇ ਜ਼ੋਰ ਦੇਣ ਤੇ ਅਰਜ਼ਾਂ ਕਰਨ ਤੇ ਲਾਲਾ ਲਾਜਪਤ ਰਾਏ ਉਹ ਕੇਸ ਲੈਣਾ ਪਸੰਦ ਨਹੀਂ ਸੀ ਕੀਤਾ। ਜਦ ਉਹਨਾਂ ਨੂੰ ਪੁੱਛਿਆ ਗਿਆ, ਆਖਣ ਲੱਗੇ ਮੈਂ ਹਾਲਾਂ ਕੁਝ ਦਿਨ ਪੰਜਾਬ ਦੇ ਅੰਦਰ ਰਹਿਣਾ ਚਾਹਨਾ, ਜੇ ਮੈਂ ਇਹ ਕੇਸ ਲੜ ਲਿਆ, ਜੇ ਮੈਂ ਇਹ ਕੇਸ ਤੁਹਾਡਾ ਲੈ ਲਵਾਂ ਤਾਂ ਮੈਨੂੰ ਅੱਜੇ ਅੰਗਰੇਜ਼ ਮਜਬੂਰ ਕਰ ਦੇਵੇਗਾ ਕਿ ਤੁਸੀਂ ਪੰਜਾਬ ਛੱਡ ਕੇ ਕਿਤੇ ਹੋਰ ਚਲੇ ਜਾਓ। ਪਰ ਇਹ ਕੂਕੇ ਹੀ ਸਨ ਜਿਹੜੇ ਇੰਨਾ ਕੁਛ ਬਰਦਾਸ਼ਤ ਕਰਦੇ ਕਰਕੇ ਵੀ ਬਚ ਰਹੇ। ਉਸ ਬਚਣ ਦਾ ਇੱਕ ਕਾਰਨ ਸੀ, ਉਹ ਕਾਰਨ ਸੀ ਕਿ ਤੁਸੀਂ ਨਾਮ ਜਪਣਾ, ਵੰਡ ਛਕਣਾ, ਮਰਿਆਦਾ ਧਾਰਨ ਕਰਨੀ, ਇਹ ਨਹੀਂ ਸੀ ਛੱਡੀ। ਅੱਜ ਅਸੀਂ ਛੱਡ ਦਿੱਤੀ ਏ, ਲੀਡਰ ਕਹਾਉਣ ਵਾਲਿਆਂ ਨੇ ਛੱਡ ਦਿੱਤੀ ਏ। ਸੰਤ ਕਿਹਾ ਕਰਦੇ ਸੀ ਕਿਸ਼ਨ ਸਿੰਘ ਹੋਰੀ, ਉਦੋਂ ਨਿਸ਼ਚਾ ਨਹੀਂ ਸੀ ਆਉਂਦਾ, ਉਹ ਕਹਿੰਦੇ ਹੁੰਦੇ ਸੀ ਜ਼ਮਾਨਾ ਆਏਗਾ ਸਵਾ ਮਣ ਰੁਪਏ ਦੀ ਮਠਿਆਈ ਵਿਕੇਗੀ, ਸਵਾ ਮਣ ਹੋਰ ਚੰਗੀਆਂ ਚੰਗੀਆਂ ਚੀਜ਼ਾਂ ਰੁਪਏ ਦੀਆਂ ਮਿਲਣਗੀਆਂ, ਪਰ ਆਟਾ ਰੁਪਏ ਦਾ ਇੱਕ ਪਾ ਮਿਲੇਗਾ। ਹੋਵੇਗਾ ਕੀ? ਉਸ ਅੰਨ ਦੇ ਵਿੱਚ, ਉਸ ਮਠਿਆਈ ਦੇ ਵਿੱਚ ਅਖਾਜ ਚੀਜ਼ਾਂ ਹੋਣਗੀਆਂ, ਨਾ ਗਊ ਦਾ ਸਵਾਲ ਹੋਵੇਗਾ ਨਾ ਸੂਰ ਦਾ ਹੋਵੇਗਾ। ਲੋਕ ਖੁਸ਼ੀ ਖੁਸ਼ੀ ਨਾਲ ਬਰਦਾਸ਼ਤ ਕਰਨਗੇ ਤੇ ਖਾਣਗੇ, ਪਰ ਜਿਹੜੇ ਗੁਰੂ ਕੇ ਸਿੱਖ ਹੋਣਗੇ ਉਹ ਪਾਈਆ ਆਟਾ ਲੈ ਕੇ ਸਤਿਗੁਰੂ ਉਸ ਦੇ ਵਿੱਚ ਬਰਕਤ ਪਾਏਗਾ ਤੇ ਉਹ ਖਾਣਗੇ। ਮੈਨੂੰ ਯਾਦ ਹੈ ਸਾਡੇ ਲੁਧਿਆਣੇ ਦੇ ਵਿੱਚ ਖਵਾਜੇ ਖਵਾਜੇ ਕਰਕੇ ਮੁਸਲਮਾਨ ਹੁੰਦੇ ਸਨ। ਉੱਨੀ ਸੌ ਚਾਲੀ ਦੀ ਗੱਲ ਏ, ਮੈਂ ਉਹਨਾਂ ਦੇ ਨਾਲ ਦਿੱਲੀ ਗਿਆ। ਉਹਨਾਂ ਦੇ ਵਿੱਚੋਂ ਕੁਝ ਕਾਂਗਰਸ ਖਿਆਲ ਦੇ ਸਨ ਖਵਾਜੇ। ਉਹ ਤੜਕੇ ਉੱਠ ਕੇ ਆਖੇ ਆਪਸ ਵਿੱਚ ਗੱਲਾਂ ਕਰਨ। ਇੱਕ ਖਵਾਜਾ ਸਾਹਿਬ ਆਖਣ, ਉਹ ਮੀਆਂ ਰਾਤ ਵੇਖਿਆ ਸੀ ਰੋਟੀ ਖਾਣ ਵੇਲੇ ਕੀ ਸੀ? ਅਖੇ ਉਹ ਕੀ ਸੀ? ਅਖੇ ਉਹ ਜੋ ਖਾਧਾ ਸੀ ਨਾ ਉਹ ਸੂਰ ਸੀ, ਸੂਰ। ਉਹ ਆਖੇ ਨਹੀਂ ਸੀ ਸੂਰ, ਸੂਰ ਅਸੀਂ ਖਾ ਸਕਦੇ ਹਾਂ। ਉਹ ਦੂਜਾ ਉਹ ਦਾਤਣ ਕਰਦਾ ਸੀ ਮੂੰਹ ਵਿੱਚ, ਉਹ ਆਂਦਾ ਓਏ ਆ ਜਿਹੜੇ ਮੂੰਹ 'ਚ ਵਾਲ ਲਏ ਹੋਏ ਨੇ ਇਹ ਕਾਹਦੇ ਨੇ? ਇਹ ਵੀ ਤਾਂ ਸੂਰ ਦੇ ਹੀ ਨੇ ਜਿਹੜੇ ਤੂੰ ਮੂੰਹ 'ਚ ਲਈ ਫਿਰਦਾ। ਸੋ ਅੱਜ ਨਾ ਸੂਰ ਦਾ ਕਿਸੇ ਨੂੰ ਖਿਆਲ ਏ, ਨਾ ਗਾਂ ਦਾ ਖਿਆਲ ਏ। ਉਸ ਵੇਲੇ ਦੇ ਸਿੱਖ ਸਨ ਜਿਹੜੇ ਸਤਿਗੁਰੂ ਦੇ, ਉਹ ਦੁਹਾਈ ਦੇ ਦੇ ਕੇ ਤੇ ਪੁਕਾਰ ਪੁਕਾਰ ਕੇ ਕਿਹਾ ਕਰਦੇ ਸਨ ਕਿ ਦੁਨੀਆ ਦਾ ਧਰਮ ਭ੍ਰਸ਼ਟ ਹੋ ਜਾਏਗਾ, ਸੰਸਾਰ ਸਾਰਾ ਹੈ ਜਿਹੜਾ ਇੱਕ ਵਰਨ ਹੋ ਜਾਏਗਾ, ਧਰਮ ਕੀ ਗਤ ਰਹਿ ਜਾਏਗੀ। ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਫਰਮਾਇਆ ਕਰਦੇ ਸਨ ਕਿ ਸਮਾਂ ਅਦਲ ਬਦਲ ਹੁੰਦਾ ਜਿਸ ਵੇਲੇ, ਉਸ ਵੇਲੇ ਕੁਦਰਤ ਕੋਈ ਨਾ ਕੋਈ ਆਪਣੇ ਆਸਾਰ ਪੈਦਾ ਕਰਦੀ ਏ। ਉਹ ਫਰਮਾਉਂਦੇ ਹੁੰਦੇ ਸਨ ਕਿ ਜਿਸ ਵੇਲੇ ਆਖਣ ਲੱਗੇ ਮੁਸਲਮਾਨ ਦੱਸਿਆ ਕਰਦੇ ਸੀ ਕਿ ਜਿਸ ਵੇਲੇ ਸਿੱਖਾਂ ਦਾ ਰਾਜ ਸੀ ਉਸ ਉਸ ਵੇਲੇ ਆਵੀਆਂ ਦੇ ਵਿੱਚ ਆਵਾ ਚਾੜਦੇ ਸੀ, ਜਿਸ ਵੇਲੇ ਉਦੋਂ ਕੋਈ ਨਾ ਕੋਈ ਤਸਵੀਰ ਬਣਾ ਕੇ ਪਾਇਆ ਕਰਦੇ ਸੀ ਜਿਹਦੇ ਨਾਲ ਆਵਾ ਪੱਕ ਜਾਂਦਾ ਸੀ। ਸਤਿਗੁਰੂ ਸੱਚੇ ਪਾਤਸ਼ਾਹ ਦੱਸਦੇ ਸੀ ਕਿ ਮੁਸਲਮਾਨਾਂ ਨੇ ਆਵਾ ਪਕਾਉਣ ਲਈ ਪਹਿਲੀਆਂ ਤਸਵੀਰਾਂ ਬਣਾਈਆਂ, ਆਵਾ ਕੱਚਾ ਰਹਿ ਗਿਆ, ਲੇਕਿਨ ਫਿਰ ਇੱਕ ਨਿਹੰਗ ਸਿੰਘ ਦੀ ਤਸਵੀਰ ਬਣਾਈ, ਆਵਾ ਸਾਰੇ ਦਾ ਸਾਰਾ ਪੱਕ ਗਿਆ। ਇੱਕ ਵੱਡਾ ਸਤਿਗੁਰੂ ਜੀ ਨੂੰ ਰਾਵਲਪਿੰਡੀ ਦੇ ਜ਼ਿਲ੍ਹੇ ਦਾ ਵੱਡਾ ਰਾਜਾ ਸੀ ਕੋਈ ਫਜ਼ਲਦਾਦ ਕੇ ਕੀ ਨਾਂ ਸੀ ਉਹਦਾ, ਉਹਦਾ ਦੇਖਣ ਵਾਸਤੇ ਹਸਤਾ ਘੋੜਿਆਂ ਦਾ ਇੱਕ ਬੜਾ ਵੱਡਾ ਉਸ ਦਾ ਹੈ ਸੀ ਬਣਾਇਆ ਹੋਇਆ ਫਾਰਮ, ਉਹ ਦੇਖਣ ਗਏ। ਉਹ ਗੱਲਾਂ ਕਰਕੇ ਆਂਦਾ, ਸੱਚੇ ਪਾਤਸ਼ਾਹ ਅਸੀਂ ਹਿੰਦੂ ਸਾਂ ਪਰ ਮੁਸਲਮਾਨ ਹੋ ਗਏ ਹਾਂ, ਅੱਜ ਵੀ ਅਸੀਂ ਗਾਂ ਨਹੀਂ ਖਾਂਦੇ।
ਸਾਡਾ ਵੱਡਾ ਆ ਕੇ ਦੱਸਦਾ ਹੁੰਦਾ ਸੀ ਕਿ ਉਹ ਰਸਾਲੇ ਵਿੱਚ ਨੌਕਰ ਸੀ, ਘੋੜੇ ਤੇ ਚੜ੍ਹਿਆ ਹੋਇਆ, ਕੁਝ ਕੁੜੀਆਂ ਗਾਉਣ, ਚੂੜਾ ਕਢਾਇਆ ਬੀੜਾ ਕਢਾਇਆ, ਜੀ ਨਹੀਂ ਕਰਦਾ ਪਾਉਣ ਨੂੰ, ਸ਼ਾਵਾ ਸ਼ਾਵਾ ਫਰੰਗੀਆ ਤੇਰੇ ਆਉਣ ਨੂੰ। ਉਹ ਅਖੇ ਪਿੱਟਣ ਲੱਗ ਪਿਆ, ਆਖਣ ਲੱਗਾ ਹੁਣ ਮੁਸਲਮ ਰਾਜ ਤਾਂ ਪਹਿਲਾਂ ਖਤਮ ਹੋਇਆ ਸੀ, ਹੁਣ ਸਿੱਖ ਰਾਜ ਵੀ ਖਤਮ ਹੋ ਜਾਏਗਾ, ਹੁਣ ਇੱਥੇ ਅੰਗਰੇਜ਼ ਆ ਕੇ ਰਾਜ ਕਰਨਗੇ। ਸੋ ਕੁਦਰਤ ਆਪਣਾ ਕ੍ਰਿਸ਼ਮਾ ਭੇਜਦੀ ਏ। ਮਾਤਾ ਜੀਵਨ ਕੌਰ ਜੀ ਦੱਸਿਆ ਕਰਦੇ ਸਨ ਕਿ ਸ਼੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਦਾ ਜਿਸ ਦਿਨ ਪ੍ਰਾਦਰ ਭਾਵ ਹੋਇਆ, ਜਿਸ ਦਿਨ ਉਹਨਾਂ ਨੇ ਆਪਣਾ ਚਰਨ ਸ੍ਰੀ ਭੈਣੀ ਸਾਹਿਬ ਦੀ ਜੂਹ ਵਿੱਚ ਰੱਖਿਆ, ਉਸੇ ਦਿਨ ਹੁਕਮ ਆ ਗਿਆ ਕਿ ਅੱਜ ਤੋਂ ਜਿਹੜੀ ਪਾਬੰਦੀ ਲੱਗੀ ਹੋਈ ਏ ਕਿ ਕੋਈ ਕੂਕਾ ਸਤਿਗੁਰੂ ਹਰੀ ਸਿੰਘ ਜੀ ਦਾ ਦਰਸ਼ਨ ਨਾ ਕਰੇ, ਅੱਜ ਤੋਂ ਇਹ ਖੁੱਲ੍ਹ ਦਿੱਤੀ ਜਾਂਦੀ ਹੈ, ਜਿੰਨੇ ਜੀ ਚਾਹੇ ਆ ਕੇ ਦਰਸ਼ਨ ਕਰਨ। ਇਸ ਤਰ੍ਹਾਂ ਮੇਰੇ ਪਾਤਸ਼ਾਹ ਮੈਂ ਬੰਦੀ ਛੋੜ ਪਾਤਸ਼ਾਹ ਕਿਹਾ ਕਰਦਾ ਹੁੰਨਾ, ਕਿਉਂਕਿ ਉਸ ਵੇਲੇ ਉਹਨਾਂ ਨੇ ਇਹ ਬੰਦ ਖਲਾਸ ਕੀਤੀ ਸੀ। ਇਸ ਗੱਲ ਗੱਲ ਦਾ ਇਤਿਹਾਸ ਸ਼ਾਹਦ ਹੈ। ਮਾਤਾ ਜੀ ਨੇ ਦੂਜੀ ਚੀਜ਼ ਦੱਸੀ, ਆਖਣ ਮੈਂ ਕਈ ਵਾਰ ਪੁੱਛਦਾ, ਮਾਤਾ ਜੀ ਸਤਿਗੁਰਾਂ ਦੀ ਕੋਈ ਗੱਲ ਦੱਸੋ ਇਹਨਾਂ ਦੀ। ਕਈ ਵਾਰ ਮੇਰੇ ਮਾਰ ਕੇ ਪਿਛਲੇ ਪਾਸੇ ਥੱਪਾ ਆਂਹਦੇ ਹੁੰਦੇ ਬਈ ਤੁਸੀਂ ਜ਼ਬਾਨੀ ਜ਼ਬਾਨੀ ਸਤਿਗੁਰਾਂ ਦੇ ਹੋ, ਤੁਸੀਂ ਨਹੀਂ ਮੰਨਦੇ, ਲੇਕਿਨ ਜਿੰਨਾ ਮੈਂ ਮੰਨਦੀ ਹਾਂ, ਮੈਂ ਪੁੱਤਰ ਨਹੀਂ ਜਾਣਦੀ, ਮੈਂ ਅਵਤਾਰ ਸਮਝ ਕੇ ਅਵਤਾਰ ਸਮਝ ਕੇ ਇਹਨਾਂ ਦੀ ਪੂਜਾ ਕਰਦੀ ਹਾਂ। ਮੈਂ ਕਿਹਾ ਮਾਤਾ ਜੀ ਕੋਈ ਕ੍ਰਿਸ਼ਮਾ ਵੀ ਦੱਸੋ, ਕੋਈ ਦੁਨਿਆਵੀ ਗੱਲ ਵੀ ਦੱਸੋ। ਬੇਸ਼ੱਕ ਮੈਂ ਇਹ ਜਿਹੜੀਆਂ ਕਰਾਮਤਾਂ ਨੇ ਇਹ ਜੰਤਰ ਮੰਤਰੀ ਸਮਝਦਾ, ਪਰ ਕੀ ਸਾਡੇ ਸਤਿਗੁਰਾਂ ਵਿੱਚ ਵੀ ਕੋਈ ਅਜਿਹਾ ਕ੍ਰਿਸ਼ਮਾ ਤੁਸਾਂ ਡਿੱਠਾ? ਆਖਣ ਲੱਗੇ ਮਾਮੂਲੀ ਗੱਲਾਂ ਤੇ ਅਸੀਂ ਕਈ ਡਿੱਠੀਆਂ ਨੇ। ਖੂਹੀ ਲੱਗ ਰਹੀ ਸੀ ਲੰਗਰ ਵਾਲੀ, ਖੂਹੀ ਵਿੰਗੀ ਹੋ ਗਈ, ਅੰਗਰੇਜ਼ ਤੋਂ ਡਰਦਿਆਂ ਰਾਤੋਂ ਰਾਤ ਖੂਹੀ ਉਸਾਰੀ ਜਾ ਰਹੀ ਸੀ, ਲੱਗਣ ਨਹੀਂ ਸੀ ਦਿੰਦਾ ਅੰਗਰੇਜ਼। ਸਿੱਖਾਂ ਨੇ ਆ ਕੇ ਸਤਿਗੁਰੂ ਹਰੀ ਸਿੰਘ ਜੀ ਪਾਸ ਅਰਜ਼ ਕੀਤੀ, ਸੱਚੇ ਪਾਤਸ਼ਾਹ ਜ਼ੋਰ ਲਾਇਆ ਹੈ, ਸਿਆਣੇ ਕਾਰੀਗਰ ਨੇ। ਕਾਰੀਗਰ ਵੀ ਉਦੋਂ ਬੜੇ ਬੜੇ ਮਹਾਨ ਸਨ, ਅੱਜ ਵਰਗੇ ਨਹੀਂ ਸੀ। ਆ ਬਾਠਾਂ ਵਾਲੀਏ ਸਰਦਾਰ ਜਿਹੜੇ ਤੁਹਾਨੂੰ ਇੰਜੀਨੀਅਰ ਦਿਸਦੇ ਨੇ ਪਏ, ਇਹਨਾਂ ਦੇ ਪਿਤਾ ਪਿਤਾਮਿਆਂ ਨੇ ਆ ਕੇ ਸ੍ਰੀ ਭੈਣੀ ਸਾਹਿਬ ਸੱਜੇ ਪਾਸੇ ਨੂੰ ਚੱਲਣ ਵਾਲਾ ਖਰਾਸ ਜਿਹੜਾ ਗੁਰੂ ਕੇ ਦਾਣੇ ਪੀਂਹਦਾ ਸੀ ਲਾਇਆ ਸੀ, ਉਸ ਨੂੰ ਸੌ ਸੌ ਕੋਹ ਤੇ ਲੋਕੀ ਦੇਖਣ ਆਉਂਦੇ ਸੀ ਕਿ ਕੂਕਿਆਂ ਨੇ ਖਰਾਸ ਲਾਇਆ ਹੈ ਜਿਹਦਾ ਗੇੜਾ ਸੱਜੇ ਪਾਸੇ ਨੂੰ ਚੱਲਦਾ ਹੈ। ਪਰ ਉਹ ਖੂਹੀ ਵਿੰਗੀ ਹੋ ਗਈ ਸਾਰਿਆਂ ਦੇ ਕਰਦਿਆਂ ਕਰਦਿਆਂ। ਸਤਿਗੁਰੂ ਹਰੀ ਸਿੰਘ ਜੀ ਨੂੰ ਕਿਹਾ, ਗਰੀਬ ਨਵਾਜ ਹੁਣ ਕੀ ਕਰੀਏ? ਆਖਣ ਲੱਗੇ ਕਰਨਾ ਕੀ ਏ, ਪ੍ਰਤਾਪ ਸਿੰਘ ਉਹਨਾਂ ਨੂੰ ਲੈ ਜਾਓ। ਕਹਿੰਦੇ ਨੇ ਇਹ ਗਏ, ਜਾ ਕੇ ਆਖਣ ਲੱਗੇ ਖੂਹੀ ਤੇ ਸਿੱਧੀ ਏ। ਜਦੋਂ ਦੇਖਿਆ, ਨਜ਼ਰ ਮਾਰੀ ਤਾਂ ਖੂਹੀ ਸਿੱਧੀ ਸੀ ਬਿਲਕੁਲ। ਮੈਂ ਕਈ ਵਾਰ ਪੁੱਛਣਾ, ਸੱਚੇ ਪਾਤਸ਼ਾਹ ਉਹ ਖੂਹੀ ਸਿੱਧੀ ਕਿਉਂ, ਕਿਸ ਤਰ੍ਹਾਂ ਹੋ ਗਈ ਸੀ? ਕਦੇ ਕਹਿਣਾ ਨਹੀਂ ਮੈਂ ਇੱਟਾਂ ਪਟਵਾ ਕੇ ਉੱਥੋਂ ਦੂਜੇ ਪਾਸੇ ਲਵਾ ਦਿੱਤੀਆਂ ਸੀ। ਕਦੇ ਆਖਣਾ ਨਹੀਂ ਐਵੇਂ ਨਿਗਾਹ ਦਾ ਭਰਮ ਹੈ। ਜਿਸ ਵੇਲੇ ਮੈਂ ਬਹੁਤਾ ਮਗਰ ਪੈਣਾ, ਮੈਨੂੰ ਆਖਣਾ ਜਾ ਇਹੋ ਜਿਹੀਆਂ ਸ਼ਰਾਰਤਾਂ ਨਹੀਂ ਕਰੀਦੀਆਂ, ਖੂਹੀ ਤਾਂ ਸਤਿਗੁਰੂ ਹਰੀ ਸਿੰਘ ਦੇ ਵਾਕ ਨਾਲ ਹੀ ਸਿੱਧੀ ਹੋ ਗਈ ਸੀ। ਗੱਜ ਕੇ ਆਖੋ ਧੰਨ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ।
ਧੰਨ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ।
ਇਹ ਤਾਂ ਦੁਨੀਆ ਦੀਆਂ ਗੱਲਾਂ ਨੇ। ਮੈਨੂੰ ਭੇਜਿਆ ਕਿ ਹਿੰਦੂ ਸਿੱਖ ਮਿਲਾਪ ਕਾਨਫਰੰਸ ਕਰਨੀ ਹੈ, ਬਾਬੂ ਜੁਗਲ ਕਿਸ਼ੋਰ ਬਿੜਲਾ ਉਹਦੇ ਕੋਲ ਜਾਓ। ਮੈਂ ਕਿਹਾ ਗਰੀਬ ਨਵਾਜ਼, ਮੇਰੇ ਤੋਂ ਪਹਿਲਾਂ ਸਾਡੇ ਪੰਥ ਦੇ ਮਹਾਨ ਵਿਦਵਾਨ ਤੇ ਲੀਡਰ ਸੰਤ ਨਿਧਾਨ ਸਿੰਘ ਜੀ ਆਲਮ ਤੇ ਸੰਤ ਪੂਰੀ ਵਾਲੇ ਜਾਏ ਆਏ ਨੇ, ਉਹਨੇ ਕੋਈ ਗੱਲ ਨਹੀਂ ਕੀਤੀ ਉਹਨਾਂ ਦੇ ਨਾਲ। ਆਖਣ ਲੱਗੇ ਤੂੰ ਜਾਣਾ ਹੈ, ਮੈਂ ਭੇਜਦਾ ਤੈਨੂੰ, ਜਾ, ਜੋ ਤੂੰ ਕਹੇਗਾ ਉਹ ਸੱਤ ਸੱਤ ਕਰਕੇ ਸੁਣੀ ਜਾਏਗਾ। ਮੈਂ ਗਿਆ, ਮੈਂ ਕਿਹਾ ਬਾਬੂ ਜੀ ਮੈਂ ਸਤਿਗੁਰਾਂ ਦਾ ਸੰਦੇਸ਼ ਲੈ ਕੇ ਤੁਹਾਡੇ ਪਾਸ ਆਇਆ। ਸੇਠ ਜੁਗਲ ਕਿਸ਼ੋਰ ਬਿਰਲਾ ਨੂੰ ਲੋਕੀ ਉੱਥੇ ਬਾਬੂ ਜੀ ਕਹਿੰਦੇ ਸਨ। ਮੈਨੂੰ ਆਖਣ ਲੱਗਾ ਹਮ ਹਮਾਰੇ ਪਾਸ ਵਕਤ ਨਹੀਂ, ਕੰਮ ਬਹੁਤ ਹੈ, ਫਿਰ ਕਭੀ ਆਣਾ। ਮੈਂ ਆਖਿਆ ਓਏ ਸੇਠ, ਲੋਕੀ ਮੰਗਤੇ ਤੇਰੇ ਕੋਲ ਆਉਂਦੇ ਨੇ, ਕੋਈ ਦਾਤਾ ਨਹੀਂ ਆਇਆ। ਮੈਂ ਮੰਗਣ ਲਈ ਨਹੀਂ ਆਇਆ, ਤੈਨੂੰ ਕੁਝ ਦੇਣ ਲਈ ਆਇਆ ਹਾਂ। ਇਹ ਠੀਕ ਹੈ ਤੇਰੇ ਪਾਸ ਸੋਨਾ ਬੜਾ ਹੈ, ਇਹ ਠੀਕ ਹੈ ਤੇਰੇ ਪਾਸ ਮਹੱਲ ਮਾੜੀਆਂ ਬੜੀਆਂ ਹਨ, ਇਹ ਠੀਕ ਹੈ ਤੇਰੇ ਪਾਸ ਰੁਪਏ ਦਾ ਘਾਟਾ ਹੈ ਨਹੀਂ, ਪਰ ਇਹ ਵੀ ਨਾਲ ਠੀਕ ਹੈ ਕਿ ਤੇਰੇ ਦਿਲ ਵਿੱਚ ਸ਼ਾਂਤੀ ਨਹੀਂ, ਈਸ਼ਵਰ ਦਾ ਜਿਹੜਾ ਚਿੰਤਨ ਹੈ ਉਹ ਨਹੀਂ। ਮੈਨੂੰ ਸਤਿਗੁਰੂ ਨੇ ਭੇਜਿਆ ਹੈ, ਮੈਂ ਤੇਰੇ ਦਿਲ ਨੂੰ ਸ਼ਾਂਤ ਪ੍ਰਦਾਨ ਕਰਨ ਵਾਸਤੇ ਆਇਆ, ਮੈਂ ਮੰਗਣ ਲਈ ਲਈ ਨਹੀਂ ਆਇਆ, ਤੇਰੇ ਕੋਲ ਕੁਝ ਦੇਣ ਲਈ ਆਇਆ। ਬਾਬੂ ਜੁਗਲ ਕਿਸ਼ੋਰ ਕਹਿੰਦਾ ਸਤਿਗੁਰਾਂ ਨੂੰ ਜਾ ਕੇ ਕਹਿ ਦਿਓ ਜਿਸ ਦਿਨ ਉਹ ਕਾਨਫਰੰਸ ਰੱਖਣਗੇ ਮੈਂ ਹਾਜ਼ਰ ਹੋਵਾਂਗਾ। ਇਹ ਹੁਕਮ ਦੇ ਦਿੱਤਾ, ਕਹਿ ਦਿੱਤਾ। ਨਾਲ ਹੀ ਮੈਨੂੰ ਆਖਣ ਲੱਗੇ ਮੈਂ ਭੈਣੀ ਸਾਹਿਬ में एक मंदिर बनवाना चाहता हूँ, मंदिर ऐसा हो जो इस दिल्ली के मंदिर से भी नायाब हो, जो लुधियाना से नजर आए लोगों को, ऐसा मंदिर मैं बनवाना चाहता हूँ। ਮੈਂ ਬੜਾ ਖੁਸ਼ ਹੋਇਆ ਕਿ ਭੈਣੀ ਸਾਹਿਬ ਸਾਡੇ ਕੱਚੇ ਕੋਠੇ, ਉਦੋਂ ਮੈਂ ਕੁਝ ਇੱਥੇ ਸੇਵਾ ਵੀ ਕਰਦਾ ਹੁੰਦਾ ਸਾਂ, ਹਰ ਸਾਲ ਲਿੰਬਦਿਆਂ ਲਵਾਂਦਿਆਂ ਹੱਥ ਘਸ ਜਾਂਦੇ ਨੇ। ਹੁਣ ਸੇਠ ਸਾਡੇ ਅੜਿੱਕੇ ਆ ਗਿਆ, ਸਾਰਾ ਭੈਣੀ ਸਾਹਿਬ ਪੱਕਾ ਹੋ ਜਾਏਗਾ।
ਮੈਂ ਖੁਸ਼ੀ ਖੁਸ਼ੀ ਆਇਆ, ਕੱਲਾ ਨਹੀਂ ਆਇਆ, ਨਾਲ ਸੇਠ ਨੇ ਦੋ ਇੰਜੀਨੀਅਰ ਭੇਜੇ ਆਪਣੇ ਕਿ ਜਾ ਕੇ ਜ਼ਮੀਨ ਮਿਣ ਕੇ ਆਓ ਤੇ ਨਕਸ਼ਾ ਤਿਆਰ ਕਰੋ, ਉੱਥੇ ਮੰਦਿਰ ਬਣਵਾਉਣਾ ਹੈ, ਨਾਲ ਹੀ ਇੱਕ ਬਹੁਤ ਵੱਡੀ ਧਰਮਸਾਲ ਤੇ ਸਰਾਂ ਤਾਮੀਰ ਕਰਨੀ ਹੈ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਾਬੂ ਨੇ ਕੀ ਕਿਹਾ? ਅਖੇ ਆਂਦਾ ਸੀ ਤ੍ਰੈ ਕੁ ਲੱਖ ਰੁਪਇਆ ਮੈਂ ਲਾ ਦਿਆਂਗਾ ਉੱਥੇ, ਪਰ ਮੈਨੂੰ ਆਖਣ ਲੱਗੇ ਤੁਸੀਂ ਜ਼ਰਾ ਹਾਂ ਕਰ ਦੇਣੀ, ਸਤਿਗੁਰਾਂ ਨੂੰ ਕਹਿਣਾ ਹਾਂ ਕਰ ਦੇਣ, ਫਿਰ ਬਾਬੂ ਹਟਦਾ ਨਹੀਂ ਹੁੰਦਾ, ਦਸ ਕੁ ਲੱਖ ਰੁਪਈਆ ਤੇ ਉੱਥੇ ਲਾ ਹੀ ਦੇਵੇਗਾ। ਮੈਂ ਬੜੀ ਖੁਸ਼ੀ ਕੱਛਾਂ ਵਜਾਵਾਂ। ਇੱਥੇ ਮੈਂ ਆਇਆ, ਸਤਿਗੁਰਾਂ ਨੂੰ ਅਰਜ਼ ਕੀਤੀ, ਕਹਿਣ ਲੱਗੇ ਆ ਜ਼ਮੀਨ ਬਥੇਰੀ ਪਈ ਹੈ, ਦਿਖਾ ਦੇ। ਕੋਈ ਦਿਲਚਸਪੀ ਨਾ ਲਈ। ਮੈਂ ਆਖਾਂ ਇਹ ਅਜੀਬ ਤਰ੍ਹਾਂ ਦੇ ਨੇ, ਲੋਕਾਂ ਦੇ ਕੋਲ ਜੇ ਕੋਈ ਸੁਨੇਹਾ ਵੀ ਪਹੁੰਚ ਜਾਏ ਕਿ ਸੇਠ ਦਾ ਕੋਈ ਬੰਦਾ ਆਇਆ ਹੈ, ਉਹਨਾਂ ਦੀ ਮਨ ਦੀ ਹਾਲਤ।